ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਫੇਰ ਪਹੁੰਚ ਚੁੱਕੇ ਹਾਂ, ਸਾਡਾ ਹੈਗਾ ਦੂਜਾ ਦਿਨ ਦੀਵਾਨਾ ਦਾ, ਤੇ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ, ਅੰਦਰ ਜਾ ਕੇ ਮਿਲਦੇ ਹਾਂ। ਆਹ ਇੱਕ ਨਵਾਂ ਮੇਰਾ ਆ ਕੀ ਕਹਿੰਦੇ ਆ ਬਲੌਗਰ ਜੁੜਿਆ। ਕੁਛ ਬੋਲ ਪਾ। ਕਹਿੰਦੇ ਕਹਿੰਦੇ ਮੇਰੀ ਮਾਸੀ ਦੇ ਵਲੌਗ ਨੂੰ ਕਿ ਸਾਰੇ ਨਾ ਚੈਨਲ ਸਬਸਕ੍ਰਾਈਬ ਕਰ ਲਓ। ਕਹੀਂ ਮਾੜਾ ਜਿਹਾ। ਉਹ ਕਹਿ ਦੇ, ਉਹ ਕਹਿ ਦੇ, ਲੱਕੀ ਜਾਈ, ਉਹ ਕਹਿ ਦੇ। ਮੈਨੂੰ ਪਹਿਲਾਂ ਐਵੇਂ ਹੋ ਗਿਆ, ਮੈਂ ਕਿਤੇ ਕਰੰਟ ਜਿਹਾ ਨਹੀਂ ਮਾਰਿਆ।
ਡਰ ਵੀ ਲੱਗਦਾ ਵੀ ਕਰੰਟ ਨਾ ਮਾਰਨ ਲੱਗ ਜਾਵੇ।
ਕਿਆ? ਹਾਂ, ਠੀਕ ਵੀ ਹੈ।
ਹਮਰਾ ਮਨ ਵਿਰਾਗ ਬਿਰਕਤ ਭਇਓ, ਹਰ ਦਰਸ਼ਨ ਮੀਤ ਕਿਤਾਈ। ਜੈਸੇ ਅਨਲ ਕਮਲ ਬਿਨ ਰਹਿ ਨਾ ਸਕੇ, ਤੈਸੇ ਮੋ ਹਰ ਬਿਨ ਰਹਿਣ ਨ ਜਾਈ। ਰਾਖੋ ਸਰਣ ਜਗਦੀਸ਼ਰ ਪਿਆਰੇ, ਮੋ ਸਰਧਾ ਪੂਰ ਹਰ ਗੋਸਾਈ। ਜਨ ਨਾਨਕ ਕੇ ਮਨ ਆਨੰਦ ਹੋਤੈ, ਹਰ ਦਰਸ਼ਨ ਨਿਮਖ ਦਿਖਾਈ। ਰਾਗ ਆਸਾ ਘਰ ਦੂਜਾ।
ਅੱਖਾਂ ਵਿੱਚ ਸਫੈਦੀ ਆਈ, ਤੱਕਦਿਆਂ ਦਾ ਤੇਰਾ। ਅੱਖਾਂ ਵਿੱਚ ਸਫੈਦੀ ਆਈ, ਤੱਕਦਿਆਂ ਰਾਹ ਤੇਰਾ। ਦਿਨ ਰਾਤ ਮੈਂ ਕਰਾਂ ਉਡੀਕਾਂ, ਕਰਾਂ ਉਡੀਕਾਂ, ਕਰਾਂ ਉਡੀਕਾਂ। ਦਿਨ ਰਾਤ ਮੈਂ ਕਰਾਂ ਉਡੀਕਾਂ। ਆਖੋ ਸਾਰੀ ਸੰਗਤ, ਸਤਨਾਮ। ਸੰਗਤ ਦੀ ਆਵਾਜ਼ ਆਵੇ, ਬੋਲੋ ਸਤਨਾਮ। ਤੁਰੇ ਰਹੋ, ਤੁਰੇ ਰਹੋ, ਕਦੀ ਨਾ ਕਦੀ ਤਾਂ ਮੰਜ਼ਿਲ। ਹਰਮੰਦਰ ਸਾਹਿਬ ਜਾਂਦੇ ਨਾ, ਇੱਕ ਲਾਈਨ ਲੱਗੀ ਹੁੰਦੀ ਲੰਬੀ। ਅੱਛਾ, ਦਰਸ਼ਨ ਕਿਹਨਾਂ ਨੂੰ ਹੁੰਦੇ ਆ? ਜਿਹੜੇ ਲਾਈਨ ਵਿੱਚ ਲੱਗੇ ਹੀ ਰਹਿੰਦੇ ਆ। ਦਰਸ਼ਨ ਕਿਹਨਾਂ ਨੂੰ ਹੁੰਦੇ? ਜਿਹੜੇ ਲਾਈਨ ਵਿੱਚ ਲੱਗੇ ਰਹਿੰਦੇ। ਤੇ ਜਿਹੜੇ ਕਦੀ ਬਾਹਰ ਆ ਕੇ, ਕਦੀ ਅੰਦਰ ਆ ਕੇ, ਉਹ ਸਾਰਾ ਦਿਨ ਹੀ ਇਦਾਂ ਕਰੀ ਜਾਂਦੇ। ਲਾਈਨ 'ਚ ਲੱਗੇ ਰਹੋ, ਤੁਰੇ ਰਹੋ, ਕਦੀ ਨਾ ਕਦੀ ਮੰਜ਼ਿਲ ਮੁੱਕੇਗੀ। ਗੁਰੂ ਨੂੰ ਇੱਕ ਨੰਬਰ ਤੇ ਰੱਖੋ, ਗੁਰੂ ਤੁਹਾਡੇ ਕੋਈ ਕਾਰਜ ਰੁਕਣ ਹੀ ਨਹੀਂ ਦੇਗਾ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਦੋਂ ਪਤਾ ਲੱਗਿਆ ਸੀ ਨਾ ਵੀ ਕਲਗੀਧਰ ਪਾਤਸ਼ਾਹ ਦਾ ਬਚਨ ਹੋਇਆ, ਜਿਹੜਾ ਸਾਡਾ ਸਥਾਨ ਬਣਾਏਗਾ ਉਹਦੀ ਕੁੱਲ ਖਤਮ ਹੋ ਜਾਏਗੀ। ਤੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਉਹ ਬਾਜਾਂ ਵਾਲੇ ਨੇ ਸਰਬੰਸ ਵਾਰ ਦਿੱਤਾ, ਜੇ ਸਾਡੀ ਕੁੱਲ ਮੁੱਕਦੀ ਤਾਂ ਲੱਖ ਵਾਰੀ ਮੁੱਕ ਜਾਂਦੀ। ਤੇ ਸਾਧ ਸੰਗਤ, ਭਾਵੇਂ ਕੁੱਲ ਨਹੀਂ ਰਹੀ, ਪਰ ਅੱਜ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਆਲ ਇਸ ਰਾਤਰੀ ਦਾ ਅਖੀਰਲਾ ਦੀਵਾਨ ਹੈ। ਕੈਨੇਡਾ ਤੋਂ ਵੀ ਸੰਗਤ ਆ ਰਹੀ ਹੈ। ਥੋੜੇ ਲਾਈਵ ਪ੍ਰੋਗਰਾਮ ਸਾਡੇ ਜਥੇਦਾਰ ਹਰਪ੍ਰੀਤ ਸਿੰਘ।
ਇੱਕੋ ਸ਼ਬਦ ਪੜ੍ਹਨਾ ਬਾਬਾ ਜੀ ਨੇ ਕਿਹਾ ਨੀ ਹੁਣ।
ਸਾਡੀ ਜ਼ਿੰਦਗੀ ਦੀ
ਜ਼ਿੰਦਗੀ ਚ ਲਾਈਆਂ ਰੌਣਕਾਂ। ਜ਼ਿੰਦਗੀ ਚ ਲਾਈਆਂ ਰੌਣਕਾਂ। ਜ਼ਿੰਦਗੀ ਚ ਲਾਈਆਂ ਰੌਣਕਾਂ।
ਵਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਰੱਬ ਸੁਆਮੀ ਸੋ ਕਿਉ ਮਨੁ ਵਿਸਾਰੇ। ਮਨ ਹਰ ਨਾਲੇ। ਸਾਹਿਬਾ ਕਿਆ ਨਹੀਂ ਘਰ ਤੇਰੇ। ਤੇਰੇ ਸਭ ਕਿਛ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਤੇ ਮਨ ਵਸਿਆ ਲਾਗੇ ਸ਼ਬਦ ਘਨੇਰੇ। ਨਾਨਕ ਨਾਮ ਕਿਆ ਨਹੀਂ ਘਰ ਤੇਰੇ। ਆਸਾ ਨਾਮ ਮੇਰਾ ਆਧਾਰ, ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਵਸਿਆ ਜਿਨ ਇੱਛਾ ਸਭ ਪੁਜਾਈਆਂ। ਆਏ ਵਡਿਆਈਆਂ। ਨੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਪਾਗੇ ਪਾਗੇ ਸ਼ਬਦ ਵਾਜੇ ਕਲਾ ਚਿਤ ਕਰਤਾਰ। ਪੰਜ ਦੂਤ ਕੀ ਵਾਰ ਕੀਤੇ ਕਾਲ ਕੰਟਕ ਮਾਰਿਆ। ਕਰਮ ਪਾਇਆ ਤੁਝ ਕੋ ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਮੁਖ ਗਿਆਨ ਹਰ ਵਾਜੇ। ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪਦ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਸੁਣੀ ਸੱਚੀ ਬਾਣੀ। ਸੱਚੇ ਪੂਰੇ ਤੇ ਜਾਣੀ। ਪੁਨੀਤ ਕਰਤੇ ਸਭ ਦਇਆ ਭਰਪੂਰੇ। ਨਾਨਕ ਗੁਰ ਚਰਨ ਲਾਗੇ ਜੇ ਅਨਹਦ ਤੂਰੇ। ਗੁਰੂ ਪਾਣੀ ਮਾਤਾ ਧਰਤ ਮਹਤ, ਨਿੰਦ ਰਾਸ ਪਰਦਾਈ ਦਾਇਆ ਖੇਲੇ ਸਗਲ ਜਗਤ। ਬੁਰਿਆਈਆਂ ਬਾਜੈ ਕਰਮ ਦੂਰ, ਕਰਮੀ ਆਪੋ ਆਪਣੀ ਖੇਲੇ ਰਹਿ ਕੇ ਦੂਰ। ਹਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਚੱਲੇ ਆਂ ਜੀ ਵਾਪਸ ਘਰ ਨੂੰ ਦੀਵਾਨ ਸੁਣ ਕੇ। ਆ ਮੇਰੇ ਇਸ ਬਲੌਗ the and ਜੀ। ਸਾਰੇ ਚੈਨਲ, ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay, bye.